ਬਠਿੰਡਾ ਜ਼ਿਲ੍ਹੇ ਦੇ ਥਾਣਾਕੋਟ ਫੱਤਾ ਵਿੱਚ ਤਾਇਨਾਤ ASI ਪੁਸ਼ਪਿੰਦਰ ਸਿੰਘ ਦੀ ਕਾਰ ਪਟਿਆਲਾ ਦੇ ਭਾਖੜਾ ਨਹਿਰ ਵਿੱਚ ਪਸਿਆਣਾ ਪੁਲ ਦੇ ਸਾਹਮਣੇ ਮਿਲੀ। ਮੌਕੇ ਤੇ ਮੌਜੂਦ ਲੋਕਾਂ ਤੋਂ ਸੂਚਨਾ ਮਿਲਣ ਤੋਂ ਬਾਅਦ ਗੋਤਾਖੋਰਾਂ ਦੀ ਟੀਮ ਨੇ ਪੁਸ਼ਪਿੰਦਰ ਸਿੰਘ ਦੀ ਨਹਿਰ 'ਚ ਭਾਲ ਸ਼ੁਰੂ ਕਰ ਦਿੱਤੀ, ਪਰ ਅਜੇ ਤੱਕ ਉਸ ਦਾ ਕੋਈ ਸੁਰਾਗ ਨਹੀਂ ਮਿਲ ਸਕਿਆ। ਗੋਤਾਖੋਰਾਂ ਦਾ ਕਹਿਣਾ ਹੈ ਕਿ ਸਥਿਤੀ ਨੂੰ ਦੇਖ ਕੇ ਲੱਗਦਾ ਹੈ ਕਿ ਉਸਨੇ ਭਾਖੜਾ ਨਹਿਰ 'ਚ ਛਾਲ ਮਾਰ ਦਿੱਤੀ, ਪਰ ਹੁਣ ਤੱਕ ਉਹਨਾਂ ਦੀ ਕੋਈ ਸੁਰਾਗ ਨਹੀਂ ਮਿਲ ਸਕਿਆ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਦੋ ਸੌ ਉਨਾਸੀ ਪੰਜ ਸੌ ਸੈਂਤੀ ਬੱਤੀ ਹੈ।
ਰੱਖਦਾ। ਇਹਨਾਂ ਦੀ ਕੋਈ ਫੋਟੋਆਂ ਤਾਂ ਨਹੀਂ ਮਿਲੀ ਅੰਦਰੋਂ?
ਨਹੀਂ, ਅੰਦਰੋਂ ਫੋਟੋ ਕੋਈ ਮਿਲੀ, ਉਹ ਉਹ ਆਪਾਂ WhatsApp photo ਮੰਗਾ ਲਈ ਹੈ ਜੀ।
ਹਾਂ, ਉਹ ਤਾਂ ਮਿਲ ਗਈ ਮੈਨੂੰ, ਮਤਲਬ ਕੋਈ ਹੋਰ ਫੋਟੋ ਜੇ ਅੰਦਰੋਂ ਮਿਲੀ ਹੋ ਕੋਈ?
ਅੰਦਰੋਂ ਫੋਟੋ ਕੋਈ ਨਹੀਂ ਮਿਲੀ। ਅੰਦਰੋਂ ਆਹ ਸਮਾਨ ਹੀ ਮਿਲਿਆ, ਬੂਟ ਹੋ ਗਏ, ਮੋਬਾਈਲ, ਡਾਇਰੀ।
ਹੂੰ, ਜੁੱਤੇ ਤਾਂ ਪਏ ਨੇ ਅੰਦਰ, ਕੋਟ ਗਏ ਨੇ,
ਪੀ ਐਸ ਕੋਟ ਫੱਤਾ।
ਮੋਬਾਈਲ ਵੀ ਅੰਦਰ, ਫੋਨ ਤਾਂ ਬਾਜੀ ਰਿਹਾ ਅੰਦਰ, ਚੱਲ ਰਿਹਾ, ਕੋਲਾਂ ਤਾਂ ਆ ਹੀ ਰਹੀਆਂ।
ਹਾਂਜੀ, ਬੱਜੀ ਰੱਖ ਚੁੱਕਿਆ ਨਹੀਂ, ਕੋਟ ਪਤਾ ਕਰ ਲਈ।
ਹੂੰ
ਸਾਲਾ ਫੋਨ ਨਹੀਂ ਚੁੱਕਿਆ ਜਾਂਦਾ ਇਹਦਾ।
फाइलें, लैपटॉप सारा का सारा गाड़ी के अंदर ही पड़ा है। फाइल हो गई, इनका रजिस्टर हो गया और काफ़ी कागजात हैं, दस्तावेज हैं जो गाड़ी के अंदर ही पड़े हुए हैं अभी फ़िलहाल तौर के ऊपर।
ਹਾਂ ਜੀ ਸਰ। ਹਾਂ ਸਰ, ਟੀਮ ਆ ਗਈ ਜੀ।
और जो हमारे अफसर हैं पसियाने थाने से जो आई हुए हैं, छानबीन जो है पूरी करी जा रही है।
ਹਾਂ ਸਰ, ਆਸ਼ੂ ਵੀ ਆ ਗਿਆ ਮੌਕੇ ਤੇ ਜੀ। ਹਾਂ ਜੀ ਸਰ।
एस एच ओ साहब ने।
ਉਹਨਾਂ ਸਰ ਉਹਨਾਂ ਪਹਿਲੀ ਗੱਲ ਸੀ, ਮੁੜ ਕੇ ਸਰ ਗੱਲ ਹੋਈ ਜੀ ਉਹਨਾਂ ਨਾਲ। ਜੀ ਪਹਿਲਾਂ ਸਰ ਇਹ ਗੱਲ ਕਹਿ ਰਹੇ ਸੀ ਵੀ ਕਿ ਵੀ ਵਾਰਸਾਂ ਨੂੰ ਦੱਸਿਆ ਨਹੀਂ ਜੀ, ਹੁਣ ਇਹ ਨਹੀਂ ਪਤਾ ਉਹਨੂੰ ਵਾਰਸਾਂ ਨੂੰ ਦੱਸਾਂ ਨਹੀਂ ਦੱਸਾਂ ਵੀ ਇਹ ਨਹੀਂ, ਦੁਬਾਰਾ ਪ- ਪਤਾ ਕਰ ਦਿੰਦੇ ਆ ਜੀ।
ਸਾਰਾ ਕੁਝ ਬੰਦੇ ਨੇ ਸਾਰਾ ਸਮਾਨ ਰੱਖਿਆ ਸੀ, ਸਟਿੱਕ ਤੱਕ ਰੱਖਿਆ ਹੋਇਆ ਜੀ ਬੰਦੇ ਨੇ, ਸਟਿੱਕ ਤੱਕ ਵਿੱਚ ਰੱਖ।
ਹਾਂਜੀ ਹਾਂਜੀ ਸਰ।
ਜੀ ਸਰ, ਮੇਰਾ ਨਾਮ ਆਸ਼ੂ ਮਲਿਕ ਹੈ, ਮੈਂ ਗੋਤਾਖੋਰ ਪਟਿਆਲਾ ਤੋਂ। ਤੇ ਅੱਜ ਸਵੇਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਥੀ ਐਸਐਚਓ ਪਸਿਆਣਾ ਰਾਈ ਕਿ ਨਹਿਰ ਦੇ ਕੰਢੇ ਇੱਕ ਨਾ ਗੱਡੀ ਖੜੀ ਹੈ ਜੋ ਕਿਸੇ ਪੁਲਿਸ ਮੁਲਾਜ਼ਮ ਦੀ ਹੈ, ਜਿਹਦੇ ਅੰਦਰ ਉਹਨਾਂ ਉਹਨਾਂ ਦਾ ਕੋਟ ਪਲੱਸ ਉਹਨਾਂ ਦਾ ਮੋਬਾਈਲ, ਜੁੱਤੇ ਹੋਰ ਵੀ ਕਈ ਡਾਕੂਮੈਂਟ ਨੇ ਜਿਹੜੇ ਉਹਨਾਂ ਦੇ ਅੰਦਰ ਪਏ ਨੇ ਗੱਡੀ ਦੇ। ਔਰ ਜਿੱਥੇ ਗੱਡੀ ਖੜੀ ਹੈ ਪਸਿਆਣੇ ਵਾਲੇ ਪੁਲ ਦੇ ਲਵੇ ਥਾਣੇ ਦੇ ਥੋੜ੍ਹੀ ਜਿਹੀ ਸਾਹਮਣੇ ਅੱਗੇ ਨੂੰ ਜਾ ਕੇ, ਉੱਥੇ ਨਾ ਕਿਚੜ ਦੇ ਨਿਸ਼ਾਨ ਬਣ ਰਹੇ ਨੇ ਤੇ ਲੱਗਦਾ ਹੈ ਕਿ ਸ਼ਾਇਦ ਉਹ ਨਹਿਰ ਦੇ ਅੰਦਰ ਅ, ਗਿਰ ਗਏ ਨੇ ਜਾਂ ਜਾਂ ਸੁਸਾਈਡ ਕਰ ਲਿਆ। ਪਰ ਆਪਾਂ ਇਸ ਚੀਜ਼ ਨੂੰ ਕਨਫਰਮ ਨਹੀਂ ਕਰਦੇ, ਹਾਲੇ ਆਪਾਂ ਸ਼ੋਰ ਨਹੀਂ ਆ। ਪਰ ਜਿਹੜੇ ਹਾਲਾਤ ਗੱਡੀ ਨੂੰ ਦੇਖਣ ਤੋਂ ਲੱਗ ਰਹੇ ਨੇ, ਜਿਸ ਤਰੀਕੇ ਦੇ ਉਹਨਾਂ ਨੇ ਚੱਪਲ ਜੁੱਤੇ ਸਾਰੇ ਆਪਣੇ ਤਾਰ ਰੱਖੇ ਨੇ, ਮੋਬਾਈਲ ਵਗੈਰਾ ਸਾਰਾ ਸਮਾਨ ਰੱਖਿਆ, ਤੇ ਇਸ ਤਰੀਕੇ ਨਾਲ ਇਹ ਲੱਗ ਰਿਹਾ ਕਿ ਸ਼ਾਇਦ ਹੋ ਸਕਦਾ ਉਹ ਭਾਖੜਾ ਦੇ ਅੰਦਰ ਸੁਸਾਈਡ ਕਰ ਗਏ। ਮਿਲੀ ਜਾਣਕਾਰੀ ਦੇ ਅਨੁਸਾਰ ਲੱਗ ਰਿਹਾ ਹੈ ਕਿ ਬਈ ਉਹ ਬਠਿੰਡੇ ਦੇ ਨੇ, ਰਹਿਣ ਵਾਲੇ ਬਠਿੰਡੇ ਦੇ ਨੇ। ਔਰ ਬਾਕੀ ਹਲੇ ਜਾਂਚ ਜਿਹੜੀ ਹੈ ਉਹ ਚੱਲ ਰਹੀ ਹੈ, ਐਸਐਚਓ ਪਸਿਆਣਾ ਉਹਨਾਂ ਦੀ ਜਾਂਚ ਕਰ ਰਹੇ ਨੇ, ਕੇਸ ਦੇ ਆਈਓ ਵੀ ਲੱਗੇ ਹੋਏ ਨੇ। ਬਾਕੀ ਦੇਖਦੇ ਹਾਂ ਜੋ ਵੀ ਹੈ। ਗੋਤਾਖੋਰ ਟੀਮ ਆਪਾਂ ਨੇ ਸਾਰੀ ਜਗ੍ਹਾ ਅਲਰਟ ਕਰਤੀ, ਜਿੰਨੇ ਵੀ ਸਾਥੀ ਗੋਤਾਖੋਰ ਸਾਡੇ ਹੈਗੇ ਉਹ ਨਹਿਰ ਤੇ ਲੱਗ ਗਏ ਨੇ, ਬੋਡੀ ਦੀ ਭਾਲ ਕਰ ਰਹੇ ਨੇ ਔਰ ਬੋਡੀ ਨੂੰ ਲੱਭ ਲੱਭ ਰਹੇ ਨੇ। ਤੋ ਜੋ ਵੀ ਕੁਝ ਹੋਏਗਾ ਜ਼ਰੂਰ ਦੱਸਾਂਗੇ।